ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ sukhraj singh ਨਿਆਮੀਵਾਲਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਦੇ ਨਾਲ ਸੰਬੰਧਿਤ ਹੋਣ ਕਰਕੇ ਸਾਰੇ ਕੇਸ ਦੇ ਉੱਤੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ, ਜੋ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਹੋਇਆ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਉਸ ਨੂੰ ਲੈ ਕੇ ਦੋਸਤੋ ਧਰਨਾ ਲਾਉਣ ਵਾਲਾ sukhraj singh ਨਿਆਮੀ ਵਾਲਿਆਂ ਨੇ ਇਸ ਮਾਮਲੇ ਨੂੰ ਲੈ ਕੇ ਦੋਸਤੋ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ, ਕੀ ਹੈ ਪੂਰਾ ਮਾਮਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ sukhraj singh ਨਿਆਮੀਵਾਲਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਦੇ ਨਾਲ ਸੰਬੰਧਿਤ ਹੋਣ ਕਰਕੇ ਸਾਰੇ ਕੇਸ ਦੇ ਉੱਤੇ ਜਿੰਨੀ ਕੁ ਦੇਖ ਰੇਖ ਹੋ ਰਹੀ ਹੈ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਰੱਖ ਰਹੇ ਹਾਂ, ਚਾਹੇ ਗੋਲੀਕਾਂਡ ਦੀ ਗੱਲ ਕਰੀਏ ਤੇ ਚਾਹੇ ਬੇਅਦਬੀ ਦੀ। ਜਦੋਂ ਗੱਲ ਪੰਜਾਬ ਦੀ ਤੇ ਪੰਥ ਦੇ ਮੁੱਦਿਆਂ ਦੀ ਹੁੰਦੀ ਆ ਤਾਂ ਉਦੋਂ ਹਰ ਇੱਕ ਸਿੱਖ ਦਾ ਬੋਲਣਾ ਉੱਥੇ ਫਰਜ਼ ਬਣਦਾ। ਸੋ ਅੱਜ ਦੀ ਤਾਜ਼ੀ ਘਟਨਾ ਬੜੀ ਚਿੰਤਾ ਦਾ ਵਿਸ਼ਾ ਹੈ ਕਿ ਇਹਨਾਂ ਦੇ ਸਿਸਟਮ ਵੱਲੋਂ ਪਹਿਲਾਂ ਤਾਂ ਬਹੁਤ ਵੱਡੀ ਨਾਕਾਮੀ, ਬਹੁਤ ਵੱਡਾ ਜਿਹੜਾ ਇੱਕ ਨਲਾਇਕੀ ਵਾਲਾ ਰੋਲ ਰਿਹਾ। ਪਿਛਲੇ 9 ਸਾਲ ਤੋਂ ਬੰਦਾ ਭਗੌੜਾ ਰਿਹਾ ਹੋਵੇ, ਭਗੌੜਾ ਬੰਦਾ ਜਦੋਂ ਫੜਿਆ ਜਾਂਦਾ, ਪਹਿਲੀ ਗੱਲ ਤਾਂ ਉਹਨੂੰ ਫੜਨ ਦੇ ਲਈ ਜਿਹੜੀ ਇਹ ਚਾਰਾਜੋਈ ਕਰਦੇ ਆਪਾਂ ਸਾਰਿਆਂ ਨੂੰ ਪਤਾ ਕਿ ਕਿੰਨਾ ਕੁ ਸਮਾਂ ਲੱਗਦਾ। 9 ਸਾਲ ਬਾਅਦ ਬੰਦਾ ਫੜਿਆ ਜਾਂਦਾ ਤੇ ਅੱਜ ਉਹਨੂੰ ਫੜੇ ਨੂੰ ਹਜੇ 10 ਤੋਂ 15 ਦਿਨ ਦਾ ਸਮਾਂ ਹੀ ਹੋਇਆ ਤੇ ਉਹ 10-15 ਦਿਨ ਦੇ ਸਮੇਂ ਦੇ ਵਿੱਚ ਅੱਜ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਹੈ। ਪਹਿਲਾਂ ਤਾਂ ਉਹਦੀਆਂ ਖਬਰਾਂ ਵਾਇਰਲ ਐਡੀਆਂ ਵੱਡੀਆਂ ਕਰ ਦਿੱਤੀਆਂ ਜਾਂਦੀਆਂ ਕਿ ਉਹਨੇ ਆਪਣੇ ਬਿਆਨਾਂ ਦੇ ਵਿੱਚ ਬਹੁਤ ਕੁਝ ਦੱਸਿਆ, ram rahim ਦਾ ਨਾਂ ਲਿਆ, ਬਲਾਤਕਾਰੀਦਾਰ ਉਹਦੀ ਜਿਹੜੀ ਉਹ ਕੋਈ ਨਾਲ ਉਹਦੇ ਰਹਿੰਦੀ ਸੀ honey preet, ਉਹਦਾ ਨਾਂ ਲਿਆ, ਤੇ ਅੱਜ ਹਾਈ ਕੋਰਟ ਨੇ ਕਿਸ ਬੇਸ ਦੇ ਉੱਤੇ ਜ਼ਮਾਨਤ ਦੇਤੀ ਹੈ? ਤੇ ਉਹ ਵੀ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਲਾਂਬੂ ਲਾਇਆ ਹੋਵੇ, ਸਾਡੇ ਇਸ਼ਟ ਦੀ ਬੇਅਦਬੀ ਕੀਤੀ ਹੋਵੇ ਤੇ ਅੰਗ ਗਲੀਆਂ 'ਚ ਖਿਲਾਰੇ ਹੋਣ। ਉਹਨਾਂ ਲੋਕਾਂ ਤੇ ਸਿਸਟਮ ਦੇਖੋ ਕਿੰਨਾ ਮਿਹਰਬਾਨ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਜੇ ਕੋਈ ਸਿੱਖ ਥੋੜੀ ਜਿਹੀ ਹੱਕਾਂ ਦੀ ਗੱਲ ਕਰਦਾ, ਸਿੱਖ ਥੋੜੀ ਜਿਹੀ ਆਪਣੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਤੇ ਉਹਨਾਂ ਨੂੰ ਜੇਲ੍ਹਾਂ। ਜੇ ਨਿਆਂ ਦੀ ਗੱਲ ਕਰਦੇ ਆ ਤਾਂ ਡਰਾਇਆ ਧਮਕਾਇਆ ਜਾਣਾ, ਜੇਲ੍ਹਾਂ।
ਪਹਿਲੀ ਗੱਲ, ਬਹਿਬਲ ਕਲਾਂ ਦਾ ਕੇਸ ਆ ਜਿਹੜਾ, ਕੋਟਕਪੂਰੇ ਦਾ ਕੇਸ ਆ, ਉਹ ਅੱਜ ਉਸ ਹੱਦ ਤੇ ਜਾ ਕੇ ਖੜਾ ਜਿੱਥੇ 1% ਕਾਰਵਾਈ ਦੀ ਸਰਕਾਰ ਦੀ ਇਹ ਲੋੜ ਆ ਕਿ ਉਹ ਆਪਣੇ ਵੱਲੋਂ ਜੋ ਬਿਆਨ ਦਿੱਤੇ ਗਏ ਆ, ਜੋ ਗੱਲਾਂ ਹੋਈਆਂ, ਜੋ 6-7 ਮਹੀਨੇ ਦਾ ਇੱਕ ਟਾਈਮ ਪੀਰੀਅਡ ਅਦਾਲਤ ਦੇ ਵਿੱਚ ਪਹਿਲਾਂ ਲੰਘ ਕੇ ਗਿਆ, ਉਹਦੇ ਤੇ ਜਿਹੜੀਆਂ ਕਾਰਵਾਈਆਂ ਹੋਈਆਂ, ਉਹ ਹਜੇ ਤੱਕ ਅਦਾਲਤ 'ਚ ਸਬਮਿਟ ਨਹੀਂ ਕੀਤੀਆਂ ਗਈਆਂ, ਅਦਾਲਤ ਦੇ ਵਿੱਚ ਉਹ ਨਹੀਂ ਜਮ੍ਹਾਂ ਕਰਵਾਈਆਂ ਗਈਆਂ। ਗਵਾਹਾਂ ਦੇ ਬਿਆਨ ਰਿਕਾਰਡ ਕੀਤੇ ਗਏ, ਉਹ ਹਜੇ ਤੱਕ ਅਦਾਲਤ ਦੇ ਵਿੱਚ ਨਹੀਂ ਦਿੱਤੇ ਗਏ ਆ। ਤਾਂ ਉਹ ਤਾਂ ਹਜੇ ਕੀ ਦੇਣੇ ਸੀ। ਦੂਸਰੇ ਪਾਸੇ ਸਰਕਾਰ ਵੱਲੋਂ ਦੇਖੋ ਤੁਸੀਂ ਜਾਂ ਇੱਥੋਂ ਦੇ ਸਿਸਟਮ ਵੱਲੋਂ ਕਿੱਡਾ ਨਿਖਿੱਧ ਕੰਮ ਇਹ ਹੋਇਆ ਕਿ ਜਿਹੜੇ ਬੰਦੇ ਨੂੰ ਕਦੇ ਜੇਲ੍ਹ ਚੋਂ ਬਾਹਰ ਕੱਢਣਾ ਨਹੀਂ ਚਾਹੀਦਾ ਸੀ, ਅੱਜ ਉਸ ਨੂੰ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਹੈ। ਸੋ ਕਿੱਡੀ ਅੱਤ ਘਟੀਆ ਦਰਜੇ ਦੀ ਰਾਜਨੀਤੀ ਹੋ ਰਹੀ ਆ, ਉਹ ਵੀ ਚੋਣਾਂ ਦੇ ਵਿੱਚ ਆ ਕੇ, ਇਲੈਕਸ਼ਨ ਕੋਡ ਦੇ ਵਿੱਚ ਆ ਕੇ। ਅਸੀਂ ਪੂਰੇ ਪੰਜਾਬ ਲੈਵਲ ਤੇ ਇਸ ਦਾ ਵਿਰੋਧ ਵੀ ਕਰਾਂਗੇ। ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਇਸ ਬੰਦੇ ਦੀ ਜਿਹੜੀ ਜ਼ਮਾਨਤ ਵੀ ਖਾਰਜ ਹੋਣੀ ਚਾਹੀਦੀ ਆ ਤੇ ਦੂਸਰੇ ਪਾਸੇ ਜਿਹੜਾ ਇਹਨਾਂ ਦੇ ਡੇਰੇ ਦਾ ਕੂੜ ਪ੍ਰਚਾਰ ਆ ਪੰਜਾਬ ਦੇ ਵਿੱਚ ਬਿਲਕੁਲ ਹੀ ਬੰਦ ਹੋਣਾ ਚਾਹੀਦਾ, ਕਿਉਂਕਿ ਜਦੋਂ ਇਹਨਾਂ ਬੰਦਿਆਂ ਦੇ ਬਿਆਨ ਆ, ਜਿਹੜਿਆਂ ਦੇ ਆਕਾ ਇਹਨਾਂ ਨੂੰ ਬੇਅਦਬੀ ਕਰਨ ਦੇ ਲਈ ਪੰਜਾਬ ਦੇ ਵਿੱਚ ਯੂਜ਼ ਕਰਦੇ ਆ, ਪੰਜਾਬ ਦੇ ਵਿੱਚ ਵਰਤਦੇ ਆ, ਆਪਦੀਆਂ ਅਖੌਤੀ ਧਾਰਮਿਕ ਸਟੇਜਾਂ ਲਾ ਕੇ ਲੋਕਾਂ ਨੂੰ ਇਹ ਪ੍ਰਚਾਰ ਸਿਖਾਇਆ ਜਾ ਰਿਹਾ ਕਿ ਇੱਥੇ ਦੂਸਰੇ ਧਰਮਾਂ ਦਾ ਨਿਰਾਦਰ ਕਰੋ, ਸਿੱਖਾਂ ਦੇ ਇਸ਼ਟ ਦੀ ਬੇਅਦਬੀ ਕਰੋ, ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੋ, ਤੇ ਅਸੀਂ ਉਹ ਪ੍ਰਚਾਰ ਪੰਜਾਬ ਦੇ ਵਿੱਚ ਕਿਵੇਂ ਹੋਣ ਦੇ ਦਿਆਂਗੇ? ਸੋ ਪੂਰੇ ਪੰਜਾਬ ਪੱਧਰ ਤੇ ਪੂਰੀਆਂ ਸਿੱਖ ਜਥੇਬੰਦੀਆਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਬੋਲਣਾ ਚਾਹੀਦਾ ਤੇ ਵਿਰੋਧ ਕਰਨਾ ਚਾਹੀਦਾ। ਤੇ ਦੂਸਰਾ, ਇਸ ਦਾ ਕੂੜ ਪ੍ਰਚਾਰ ਪੰਜਾਬ ਦੇ ਵਿੱਚੋਂ ਜਿਹੜੀਆਂ ਇਹਨੇ ਦੁਕਾਨਾਂ ਖੋਲ੍ਹ ਰੱਖੀਆਂ, ਉਹਨਾਂ ਦੇ ਉੱਤੇ ਜਿਹੜੇ ਇਕੱਠ ਆ ਰੋਕਣੇ ਚਾਹੀਦੇ ਆ। ਤੇ ਸਰਕਾਰਾਂ ਇਹੋ ਜਿਹੇ ਬਲਾਤਕਾਰੀ ਦੀ ਸਪੋਰਟ ਲੈਣ ਦੀ ਬਜਾਏ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨ, ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਇਹਨਾਂ ਦੋਸ਼ੀਆਂ ਨੂੰ, ਇਹਨਾਂ ਬਲਾਤਕਾਰੀ ਲੋਕਾਂ ਨੂੰ ਸਜ਼ਾਵਾਂ ਦੇਣ, ਨਾ ਕਿ ਇਹਨਾਂ ਕੋਲੋਂ ਵੋਟਾਂ ਦੇ ਲਈ ਤੁਸੀਂ ਇਹਨਾਂ ਦੀ ਤਰਲੋ ਮੱਛੀ ਦੇ ਲਈ ਇਹਨਾਂ ਦੇ ਪੈਰੀਂ ਹੱਥ ਲਾਓ। ਸੋ ਸਾਨੂੰ ਇਕੱਠਿਆਂ ਹੋਣ ਦੀ ਲੋੜ ਹੈ। ਅਸੀਂ ਪੂਰੇ ਪੰਜਾਬ ਦੇ ਵਿੱਚ, ਜਿਵੇਂ ਕਿ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਵੀ ਅਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ ਵੀ ਇਹਨਾਂ ਦਾ ਵਿਰੋਧ ਵੀ ਕਰਾਂਗੇ ਤੇ ਰੋਕਣ ਦੇ ਲਈ ਜੋ ਵੀ ਸਾਥੋਂ ਪ੍ਰੋਗਰਾਮ ਉਲੀਕੇ ਜਾਣਗੇ, ਅਸੀਂ ਉਲੀਕਾਂਗੇ। ਸੋ ਮੈਂ ਪੂਰੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਕੁਕਰਮ ਨੂੰ, ਇਸ ਦੁਖਾਂਤ ਨੂੰ ਪੰਜਾਬ ਦੇ ਵਿੱਚੋਂ ਰੋਕਣ ਦੇ ਲਈ ਤੁਹਾਨੂੰ ਅੱਗੇ ਆਉਣਾ ਪਊਗਾ। ਕੋਈ ਇੱਥੋਂ ਦੇ ਸਿਸਟਮ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਤੁਹਾਡੀ ਹੈਲਪ ਨਹੀਂ ਕਰਨੀ।
ਸੋ ਆਓ ਆਪਾਂ ਹੰਭਲਾ ਮਾਰੀਏ। ਪੰਜਾਬ ਦੀ ਨੌਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਉਹਨਾਂ ਨੂੰ ਬਾਹਰ ਕੱਢਣ ਦੇ ਲਈ ਜਿਹੜੀਆਂ ਪੈਰਵਾਈਆਂ ਕਰਨੀਆਂ ਉਹ ਵੀ ਕਰੀਏ, ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਸੇਵਾ ਸੰਭਾਲ ਆ ਜਿਹੜੀ ਉਹ ਨੌਜਵਾਨੀ ਅੱਗੇ ਹੋ ਕੇ ਕਰੇ, ਤੇ ਇਸ ਤਰ੍ਹਾਂ ਦਾ ਕੁਕਰਮ ਕਰਨ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੇ ਲਈ ਜਿਹੜੀ ਚਾਰਾਜੋਈ ਹੁੰਦੀ ਆ ਤੇ ਇਹਨਾਂ ਦਾ ਕੂੜ ਪ੍ਰਚਾਰ ਰੋਕਣ ਦੇ ਲਈ ਜਿਹੜਾ ਸਾਥੋਂ ਜਿਵੇਂ ਦਾ ਵੀ ਸਾਥੋਂ ਕੁਝ ਹੋਊਗਾ ਅਸੀਂ ਜ਼ਰੂਰ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਵੱਧ ਚੜ੍ਹ ਕੇ ਇਹਨਾਂ ਲੋਕਾਂ ਦਾ ਵਿਰੋਧ ਕਰੋ। ਮੌਜੂਦਾ ਸਰਕਾਰ ਦੇ ਉੱਤੇ ਵੀ ਗੱਲ ਹੈ ਕਿ ਜਿਹੜੀ ਪੈਰਵਾਈ ਪੂਰੇ ਚੰਗੇ ਤਰੀਕੇ ਨਾਲ ਨਹੀਂ ਹੋਈ, ਇਹਨਾਂ ਨੂੰ ਵੀ ਸਵਾਲ ਕਰਨੇ ਬਣਦੇ ਆ, ਕਿਉਂਕਿ ਜਿਹੜਾ ਇਲੈਕਸ਼ਨਾਂ ਦਾ ਦੌਰ ਆ ਪੰਜਾਬ ਦੇ ਵਿੱਚ, ਆਪੋ ਆਪਣੀਆਂ ਕੈਂਡੀਡੇਟ ਐਲਾਨਣ ਤੇ ਲੱਗੇ ਬੜੇ ਤਰਲੋ ਮੱਛੀ ਦੇ ਵਿੱਚ ਆ, ਪਰ ਇਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੇ ਨਾਲ, ਪੰਜਾਬ ਦੇ ਉਸ ਦਰਦ ਦੇ ਨਾਲ ਕੁਝ ਨਹੀਂ ਆ ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਬਣਦੀਆਂ। ਸੋ ਇਹਨਾਂ ਨੂੰ ਸਵਾਲ ਕਰੋ। ਹੁਣ ਫੇਰ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਬੂਹੇ ਖੜਕਾਉਣਗੇ ਵੋਟਾਂ ਦੇ ਲਈ, ਤੇ ਇਹਨਾਂ ਦੇ ਕੰਮਾਂ ਦੇ ਉੱਤੇ ਇਹਨਾਂ ਨੂੰ ਸਵਾਲ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਭਰੀ ਗੱਲ ਹੈ ਜਿਹੜੀ ਕਿ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ ਸਮੇਂ ਦੇ ਅੰਦਰ ਬੜਾ ਵੱਡਾ ਇੱਕ ਪੰਜਾਬ ਦੀ ਧਰਤੀ ਤੇ ਪਾਪ ਹੋਇਆ। ਜਿਹੜੇ ਲੋਕਾਂ ਨੇ ਇਹ ਕੀਤਾ ਉਹ ਲੋਕ ਅੱਜ ਵੀ ਕਟਹਿਰੇ ਤੱਕ ਨਹੀਂ ਪਹੁੰਚ ਸਕੇ। ਬਹੁਤ ਸਾਰੀਆਂ ਸਿੱਟਾਂ ਆਈਆਂ, ਬਹੁਤ ਸਾਰੇ ਕੀ ਨਾ ਹੁੰਦਾ ਜਾਂਚਾਂ ਆਈਆਂ, ਇੱਥੇ ਪਾਰਟੀਆਂ ਆਈਆਂ ਜਿਹੜੀਆਂ ਕਿ ਗੁਟਕਾ ਸਾਹਿਬ ਦੀ ਸਹੁੰ ਖਾਣ ਤੋਂ ਬਾਅਦ ਇੱਥੇ ਚੰਨੀ ਵਰਗੇ ਜਿਹੜੇ ਮੁੱਖ ਮੰਤਰੀ ਭਾਵੇਂ 6 ਮਹੀਨੇ ਲਈ ਆਏ, ਤੇ ਉਸ ਤੋਂ ਬਾਅਦ ਕੇਜਰੀਵਾਲ ਆਇਆ ਜਿਹਨੇ ਗੱਲ ਕਹੀ ਕਿ ਬੇਅਦਬੀ ਦੇ ਮੁੱਦੇ ਤੇ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਭਾਵੇਂ ਕਿ ਇਹ ਗੱਲ ਅੱਜ 7 ਸਾਲ ਬਾਅਦ ਕਲੀਅਰ ਹੋਈ ਕਿ ਜਿੰਨੇ ਵੀ ਜਾਂਚਾਂ ਹੋਈਆਂ ਉਹਨਾਂ ਜਾਂਚਾਂ ਦੇ ਵਿੱਚ ਜਾਂਚ ਕਰਨ ਵਾਲੇ ਅਧਿਕਾਰੀ ਜਿਹੜੇ ਆ ਉਹ ਬੇਈਮਾਨ ਪਾਏ ਗਏ। ਸਿਆਸੀ ਪਾਰਟੀਆਂ ਆਪਦਾ ਨਿੱਜੀ ਫਾਇਦਾ ਲੈਂਦੀਆਂ ਦਿਖਾਈ ਦਿੱਤੀਆਂ ਕਿ ਅਸੀਂ ਅਕਾਲੀ ਦਲ ਨੂੰ ਮਾਰੀਏ ਤੇ ਸਿਆਸੀ ਲਾਹਾ ਖੱਟੀਏ। ਤੇ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਜਦੋਂ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਨਾਲ ਦੇਖਿਆ ਗਿਆ, ਪੰਜਾਬ ਸਰਕਾਰ ਨੇ ਉਹਨੂੰ ਫੜ ਕੇ ਲਿਆਂਦਾ ਤੇ ਅੱਜ ਉਹ ਕਰੀਬ 15 ਦਿਨਾਂ ਦੇ ਅੰਦਰ ਅੰਦਰ ਉਹ ਜਿਹੜਾ ਜੇਲ੍ਹ ਤੋਂ ਬਾਹਰ ਦਿਖਾਈ ਦੇ ਰਿਹਾ, ਜਿਹਨੇ ਇਹ ਗੱਲ ਹਿੱਕ ਠੋਕ ਕੇ ਕਹੀ ਸੀ ਕਿ ਇਸ ਬੇਅਦਬੀ ਦੇ ਲਈ ਜਿਹੜਾ ਆਰਡਰ ਕੀਤਾ ਸੀ ਉਹ honey preet ਨੇ ਕੀਤਾ ਸੀ, ਉਹਨੂੰ ਉਹਦੀ ਜਿਹੜੀ ਸਹਿਮਤੀ ਸੀ ਉਹ ram rahim ਦੀ ਉਸ ਗੱਲ ਨਾਲ ਸਹਿਮਤੀ ਸੀ। ਭਾਵੇਂ ਕਿ ਇਹ ਤੋਂ ਪਹਿਲਾਂ ਇੱਕ ਬਿੱਟੂ ਨਾਂ ਦਾ ਬੰਦਾ ਜਿਹੜਾ ਕਿ ਆਗੂ ਸੀ ਇਹਨਾਂ ਦਾ, ਉਹ ਜੇਲ੍ਹ ਦੇ ਵਿੱਚ ਮਾਰਿਆ ਗਿਆ, ਉਹਦੇ ਬਾਰੇ ਵੀ ਇੱਕ ਸ਼ੰਕਾ ਖੜ੍ਹੀ ਹੋਈ। ਉਸ ਤੋਂ ਪਹਿਲਾਂ ਇੱਕ ਹੋਰ ਆਗੂ ਵੀ ਮਾਰਿਆ ਜਾਂਦਾ ਜਦੋਂ ਇਸ ਗੱਲ ਦਾ ਖੁਲਾਸਾ ਕਰਦਾ। ਸੋ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਕਿ ਜਿਹੜੇ ਸਭ ਤੋਂ ਵੱਡੀ ਦਾਅਵੇ ਕਰਨ ਵਾਲੀ ਜਿਹੜੀ ਆ ਕੇਜਰੀਵਾਲ ਐਂਡ ਪਾਰਟੀ ਸੀ, bhagwant maan ਹੁਣੀ, ਉਹਨਾਂ ਦੇ ਵਕੀਲ ਜਿਹੜੇ ਆ ਉਹ ਇਸ ਗੱਲ ਲਈ ਉਸ ਬੰਦੇ ਦਾ ਰਸਤਾ ਹੀ ਨਾ ਰੋਕ ਸਕੇ ਜਿਹੜਾ ਬੰਦਾ ਮੌਜੂਦਾ ਸਮੇਂ 'ਚ ਏਡੀ ਵੱਡੀ ਗਵਾਹੀ ਦਿੰਦਾ। ਸੋ ਅੱਜ ਇਹ ਤਾਂ ਇਹ ਗੱਲ ਸਪਸ਼ਟ ਹੋ ਗਈ ਕਿ ਇਹ ਸਾਰੀਆਂ ਰਾਜਨੀਤਿਕ ਧਿਰਾਂ ਆਪਣੀ ਨਿੱਜੀ ਮਫਾਦ ਵਾਸਤੇ ਜਿਹੜੇ ਕੰਮ ਕਰਦੀਆਂ ਰਹੀਆਂ। ਕਾਂਗਰਸ ਵੋਟਾਂ ਬਟੋਰਨ ਲਈ, ਚੰਨੀ ਵੋਟਾਂ ਬਟੋਰਨ ਲਈ ਜਾਂ ਆਮ ਆਦਮੀ ਵੋਟਾਂ ਬਟੋਰਨ ਲਈ। ਇਹਨਾਂ ਲਈ ਗੁਰੂ ਦੀ ਜਿਹੜੀ ਦਾ ਸਤਿਕਾਰ ਜਾਂ ਭਾਵਨਾ ਦਾ ਕੋਈ ਮੁੱਲ ਅੱਜ ਨਿਖਰ ਕੇ ਸਾਹਮਣੇ ਆ ਗਿਆ, ਨਹੀਂ ਦਿਖਾਈ ਦਿੱਤਾ। ਤੇ ਦੂਜੇ ਪਾਸੇ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਇਸ ਸਮੇਂ ਦੇ ਵਿੱਚ ਉਸ ਸਮੇਂ ਧਰਮ ਦਾ ਚੋਗਾ ਪਾ ਕੇ ਜਿਹੜੇ ਲੋਕ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਸੀਗੇ, ਮੈਨੂੰ ਇਸ ਗੱਲ ਲਈ ਸ਼ਰਮ ਆ ਰਹੀ ਹੈ ਕਿ ਜਿਹੜੇ ਲੋਕ ਸਿੱਖੀ ਬਾਣੇ ਦੇ ਵਿੱਚ, ਚੋਲਿਆਂ ਦੇ ਵਿੱਚ ਆਪਣੇ ਆਪ ਨੂੰ ਸਿੱਖ ਆਗੂ ਕਹਿੰਦੇ ਸੀ, ਉਹ ਅੱਜ ਕਿੱਥੇ ਚਲੇ ਗਏ ਨੇ, ਕਿਹੜੀ ਖੁੱਡ ਵਿੱਚ ਵੜ ਗਏ ਤੇ ਉਹ ਅੱਜ ਇਸ ਗੱਲ ਬਾਰੇ ਆਵਾਜ਼ ਨਹੀਂ ਉਠਾ ਰਹੇ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਤੇ ਬੜੀਆਂ ਉਂਗਲਾਂ ਉੱਠਦੀਆਂ, ਬੜਾ ਕੁਛ ਉਹਨੂੰ ਨਿੰਦਿਆ ਜਾਂਦਾ, ਕਿਸੇ ਪਾਰਟੀ ਦੀ ਉੱਥੇ ਸਰਪ੍ਰਸਤੀ ਕਹੀ ਜਾਂਦੀ ਆ, ਪਰ ਉਹ ਜਿਹੜੀ ਸ਼੍ਰੋਮਣੀ ਕਮੇਟੀ ਸੌਦਾ ਸਾਧ ਦੇ ਮਸਲੇ 'ਚ ਵੀ ਇਸ ਗੱਲ ਲਈ ਕਾਮਯਾਬ ਹੋਈ ਕਿ ਉਹਨੂੰ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਉਹ ਜਦੋਂ ਵੀ ਪਰੋਲ ਮਿਲੇਗੀ ਉਸ ਨੂੰ ਸਾਨੂੰ ਉਹਦਾ ਵਾਜਬ ਕਾਰਨ ਦੱਸਣਾ ਪਏਗਾ ਤੇ ਜਿਹੜੇ ਵੀ ਕੋਈ ਦੋਸ਼ੀ ਲੋਕ ਆ ਉਹਨਾਂ ਦੇ ਖਿਲਾਫ ਕੋਰਟਾਂ ਤੇ ਅਦਾਲਤਾਂ ਦੇ ਵਿੱਚ ਜਾ ਕੇ ਖੜ੍ਹਦੀ ਦਿਖਾਈ ਦਿੰਦੀ ਆ। ਅੱਜ ਵੀ ਅਸੀਂ ਬੜੇ ਭਰੇ ਮਨ ਨਾਲ ਇਹ ਗੱਲ ਕਹਿੰਦੇ ਆ ਕਿ ਜਿਹੜਾ ਕੁਛ ਇਹ ਵਾਪਰਿਆ ਇਸ ਦੇ ਖਿਲਾਫ ਵੀ ਪ੍ਰਦੀਪ ਕਲੇਰ ਕਿਵੇਂ ਰਿਹਾਅ ਹੋ ਜਾਂਦਾ, ਕਿਉਂ ਹੋ ਜਾਂਦਾ, ਕੀ ਐਡਾ ਸਰਕਾਰੀ ਤੰਤਰ ਨਪੁੰਸਕ ਹੋ ਗਿਆ ਕਿ ਉਹ ਇਸੇ ਘਿਨਾਉਣੇ ਕਾਰੇ ਦਾ ਜਿਹੜਾ ਸੰਬੰਧਿਤ ਵਿਅਕਤੀ ਉਹਨੂੰ ਉਹ ਪਰੋਲ, ਉਹਨੂੰ ਉਹ ਜ਼ਮਾਨਤ ਮਿਲ ਜਾਂਦੀ ਹੈ ਤੇ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ, ਨਸ਼ਿਆਂ ਦੇ ਖਿਲਾਫ ਦੀ ਗੱਲ ਕਰਦਾ ਤਾਂ ਉਹ ਡਿਬਰੂਗੜ੍ਹ ਬੰਦ ਕਰ ਦਿੱਤਾ ਜਾਂਦਾ, ਉਹਦਾ ਜਿਹੜਾ NSA ਮੁੜ ਤੋਂ ਲਾ ਦਿੱਤੀ ਜਾਂਦੀ ਆ। ਸੋ ਇਹ ਬੜਾ ਮਾੜਾ ਦੌਰ ਚੱਲ ਰਿਹਾ। ਸਮੁੱਚੀ ਸਿੱਖ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਕਾਲੀ ਦਲ ਵੱਲੋਂ ਅੱਜ ਆਪਣੀ ਸਿਆਸੀ ਵੋਟਾਂ ਦੀ ਗਿਣਤੀ ਮਿਣਤੀ ਤੋਂ ਪਾਸੇ ਹਟ ਕੇ ਉਹਨੂੰ ਪਿੱਠ ਵਿਖਾ ਕੇ ਪੰਥ ਦੀ ਗੱਲ ਜਿਹੜੀ ਕੀਤੀ ਹੈ ਸ਼ੁਰੂ, ਇਹ ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਫੈਸਲਾ। ਸੋ ਆਓ ਆਪਾਂ ਸਾਰੇ ਰਲ ਕੇ ਪੰਥ ਇਕਜੁੱਟ ਹੋਵੇ, akal takhat ਸਾਹਿਬ ਦੀ ਸਰਪ੍ਰਸਤੀ ਹੇਠ ਹੋਵੇ, ਤਾਂ ਅਸੀਂ ਐਸੇ ਲੋਕਾਂ ਨੂੰ ਜਿੱਥੇ ਮਾਤ ਵੀ ਦਈਏ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇੱਕ ਮੁੱਢ ਵੀ ਬੰਨ੍ਹੀਏ ਤੇ ਇੱਕ ਸੰਘਰਸ਼ ਲੜੀਏ। ਇਹ ਅੱਜ ਦੇ ਸਮੇਂ ਦੀ ਵੱਡੀ ਸੰਗਤ ਨੂੰ ਚਰਨਾਂ ਵਿੱਚ ਬੇਨਤੀ ਹੈ ਤੇ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, sukhraj singh ਨਿਆਮੀਵਾਲਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ, ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਨੂੰ ਲੈ ਕੇ ਜੋ ਵੀ ਸਰਕਾਰਾਂ ਉੱਪਰ ਸਵਾਲ ਚੁੱਕੇ ਨੇ, ਸਿੱਖਾਂ ਨੂੰ ਹਾਲੇ ਤੱਕ ਵੀ ਇਨਸਾਫ ਨਹੀਂ ਮਿਲਿਆ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।